A P N web news, हर रोज एक नई खबर के साथ। Apna Punjab web news आपका।
ਪਿੰਡ ਨੰਗਲ ਕਰਾਰ ਖਾਂ ਵਿੱਚ ਲੈਂਡ ਪੂਲਿੰਗ ਵਾਸਤੇ ਮੀਟਿੰਗ ਰੱਖੀ ਗਈ। ਇਸ ਵਿੱਚ ਸਾਰੇ ਪਿੰਡ ਵਾਸੀ ਅਤੇ ਜ਼ਮੀਂਦਾਰ, ਲੰਬੜਦਾਰ ਅਤੇ ਕਿਸਾਨ ਜਥੇਬੰਦੀਆਂ ਵੀ ਮੌਜੂਦ ਸਨ। ਲੈਂਡ ਪੂਲਿੰਗ ਲਈ ਇਹ ਮੀਟਿੰਗ ਰੱਖੀ ਗਈ ਅਤੇ ਇਸ ਨੂੰ ਕੈਂਸਲ ਕਰਨ ਲਈ ਸਾਈਨ ਕਰਾ ਕੇ ਮਤਾ ਪਾਸ ਕੀਤਾ ਗਿਆ।
ਤੇ ਉਸ ਅਨਾਜ ਦਾ ਗਰੀਬਾਂ ਨੂੰ ਦੋ ਰੁਪਏ ਕਿਲੋ ਅਨਾਜ ਮਿਲਦਾ ਆ, ਉਹ ਬੰਦ ਹੋ ਜਾਣਾ। ਉਹ ਬੰਦ ਹੋ ਗਿਆ ਤੇ ਫੇਰ ਸੌ ਸੌ ਰੁਪਏ, ਦੋ ਦੋ ਸੌ ਰੁਪਏ ਕਿਲੋ ਕਣਕ ਵੀ, ਆਟਾ ਵੀ ਵਿਕਿਆ ਕਰਨਗੀਆਂ ਮੰਡੀਆਂ ਤੋਂ। ਉਹ ਅਡਾਨੀ ਨੇ ਤੇ ਇੰਟਰਨੈਸ਼ਨਲ ਜਿਹੜਾ ਸਰਮਾਏਦਾਰ ਕਲਾਸ ਆ, ਉਹਦੇ ਜਿਹੜੇ ਵੱਡੇ ਥੰਮ ਆ, ਅਡਾਨੀ ਅੰਬਾਨੀ ਵਰਗੇ ਦੂਜੇ ਦੇਸ਼ਾਂ ਦੇ ਵੀ ਵੱਡੇ ਵੱਡੇ ਇਜਾਰੇਦਾਰ ਘਰਾਣੇ, ਕਾਰਪੋਰੇਟ ਘਰਾਣੇ, ਉਹਨਾਂ ਦੇ ਇੰਟਰਨੈਸ਼ਨਲ ਸੰਗਠਨ ਬਣੇ ਹੋਆ W T O, World Trade Organization ਤੇ ਵਰਲਡ ਬੈਂਕ। ਥੱਲੇ ਦਬਾ ਲੈਂਦੀ ਆ, ਕਰਜ਼ੇ ਥੱਲੇ ਦਬਾ ਕੇ ਆਪਣੀਆਂ ਨੀਤੀਆਂ ਉਹਨਾਂ ਤੇ ਥੋਪਦੀ ਆ ਵੀ ਆਹ ਨੀਤੀਆਂ ਲਾਗੂ ਕਰੋ, ਨਹੀਂ ਕਰੋਗੇ ਤਾਂ ਤੁਹਾਨੂੰ ਅਸੀਂ ਕਰਜ਼ਾ ਨਹੀਂ ਦਿਆਂਗੇ। ਕਰਜ਼ੇ ਤੋਂ ਬਿਨਾਂ ਇਹ ਮੁਲਕ ਚੱਲ ਨਹੀਂ ਸਕਦੇ। ਇਸ ਕਰਕੇ ਨੌਕਰੀਆਂ ਬੰਦ ਕਰ ਦਿਓ ਤੇ ਗਰੀਬ ਜਿਹੜੇ ਆਪਣੇ ਲੱਖ ਲੱਖ ਰੁਪਈਆ ਤਨਖਾਹ ਲੈਂਦੇ ਆ, ਇਹ ਭੁੱਖੇ ਮਰਨਗੇ ਤੇ ਸਾਡੀਆਂ ਫੈਕਟਰੀਆਂ 'ਚ ਪੰਜ ਪੰਜ ਹਜ਼ਾਰ ਤਗੜੇ ਵਿਹਲੇ ਕਰਕੇ ਕੰਮ ਕਰਨਗੇ। ਇਹ ਸੀ ਨੀਤੀ ਵਰਲਡ ਬੈਂਕ ਦੀ। ਉਸ ਤੋਂ ਬਾਅਦ ਕੀ ਕੀਤਾ ਡਬਲਯੂ ਟੀ ਓ ਨੇ? ਕਿਹਾ ਜੋ ਕੁਝ ਤੁਸੀਂ ਦੇਖਦੇ ਆ ਜਾਂ ਕਿਸਾਨ ਦਾ ਪੈਦਾ ਕੀਤਾ, ਜਿਹੜਾ ਦੁਕਾਨ, ਮੰਦਰ, ਮਸਜਿਦਾਂ ਸਭ ਕੁਝ ਖੜਾ ਹੁੰਦਾ, ਮਜ਼ਦੂਰਾਂ ਕਰਕੇ ਖੜਾ ਹੁੰਦਾ। ਕਾਰਖਾਨੇ ਆਪਣੇ ਕੰਮ ਪੂਰੇ ਕਰਦੇ ਆ ਤੇ ਕੱਪੜਾ ਪੈਦਾ ਕਰਦੇ ਤੇ ਸੂਤ ਤੋਂ ਉਹਦੇ ਨਾਲ ਪੈਸਾ ਬਣਦਾ, ਸਾਈਕਲਾਂ ਮੁੱਲ ਵੱਟ ਕੇ ਪੈਸਾ ਪੈਦਾ ਹੁੰਦਾ। ਮਜ਼ਦੂਰ ਜਿਹੜਾ ਕਾਰਖਾਨੇ 'ਚ ਕੰਮ ਕਰਦਾ ਜਾਂ ਰਾਹ ਬਣਾਉਂਦਾ, ਸੜਕਾਂ ਬਣਾਉਂਦਾ ਜਾਂ ਡੈਮ ਬਣਾਉਂਦਾ ਜਾਂ ਬਿਜਲੀ ਘਰ ਬਣਾਉਂਦਾ ਜਾਂ ਰੇਲਵੇ ਲਾਈਨਾਂ ਬਣਾਉਂਦਾ, ਸੂਈ ਤੋਂ ਜਹਾਜ਼ ਬਣਾਉਂਦਾ, ਉਹਦੇ ਨਾਲ ਪੈਸਾ ਪੈਦਾ ਹੁੰਦਾ। ਮਜ਼ਦੂਰ ਪੈਸਾ ਪੈਦਾ ਕਰਦਾ, ਕੋਈ ਹੋਰ ਨਹੀਂ, ਰੱਬ ਨਹੀਂ ਪੈਦਾ ਕਰਦਾ, ਨਾ ਕੋਈ ਹੋਰ ਪੈਦਾ ਕਰਦਾ। ਮਜ਼ਦੂਰ ਤੇ ਕਿਸਾਨ ਦੀ ਮਿਹਨਤ ਜਿਹੜੀ ਆ, ਪੈਦਾ ਇਹ ਕਰਦੇ ਆ। ਲੇਕਿਨ ਤਿਹੱਤਰ ਪਰਸੈਂਟ ਦੌਲਤ ਜਿਹੜੀ ਅੱਜ ਦੀ ਡੇਟ 'ਚ ਜ਼ਿਆਦਾ ਇਕੱਲੇ ਇੱਕ ਪਰਸੈਂਟ ਅਡਾਨੀ ਅੰਬਾਨੀ, ਤੇ ਉਹ ਆਪਣੀ ਕਣਕ ਵੀ ਨਰੇਗਾ ਮਜ਼ਦੂਰਾਂ ਤੋਂ ਵਢਾਵੇ, ਝੋਨਾ ਵੀ ਵਢਾਵੇ ਤੇ ਉੱਥੇ ਗੋਡੀਆਂ ਵੀ ਜਿਹੜੀਆਂ ਦਵਾਈਆਂ ਪਾਉਂਦੀਆਂ, ਗੋਡੀਆਂ ਵੀ ਮਜ਼ਦੂਰ ਕਰ ਉੱਥੇ ਲੋਕ ਕੰਮ ਕਰਨਗੇ, ਡਾਕਟਰ ਦੀ ਲੋੜ ਹੀ ਨਹੀਂ ਪੈਣੀ। ਮਾਸਟਰਾਂ ਦੀ ਥਾਂ, ਮਾਸਟਰੀਆਂ ਦੀ ਥਾਂ ਰੋਬੋਟ ਪੜ੍ਹਾਉਣ ਲੱਗ ਪਿਆ। ਉੱਥੇ ਮਾਸਟਰੀਆਂ ਮਾਸਟਰ ਸਭ ਇਹਨੇ ਲਿਆਏ। ਇਸੇ ਤਰ੍ਹਾਂ ਹੀ ਆਹ ਰੰਗ ਕਰਨ ਵਾਲੇ, ਲੱਕੜ ਦਾ ਕੰਮ ਕਰਨ ਵਾਲੇ, ਰਾਜ ਮਿਸਤਰੀ, ਇਹ ਸਾਰੇ ਵਿਹਲੇ ਹੋ ਜਾਣੇ ਆ, ਸਾਰੇ ਕੰਮ ਰੋਬੋਟ ਨੇ ਕਰਨੇ ਆ। ਜਿਹੜੇ ਸੌ ਕਰੋੜ ਦੀ ਦੁਨੀਆ 'ਚ ਲਾਉਣ ਲਈ ਲੋੜ ਰਹਿਣੀ ਆ ਤੇ ਅੱਠ ਸੌ ਕਰੋੜ ਇਹਨਾਂ ਨੇ ਜਾਂ ਬਿਮਾਰੀਆਂ ਹਵਾ ਬਣਦੀ ਆ ਪੋਸਟਰ ਲੱਗਣ ਨਾਲ, ਹਵਾ ਬਣਦੀ ਆ ਬੈਨਰ ਲੱਗਣ ਨਾਲ, ਹਵਾ ਬਣਦੀ ਆ ਵੱਡੀਆਂ ਵੱਡੀਆਂ ਰੈਲੀਆਂ ਕਰਨ ਦੇ ਨਾਲ।
ਤੇ ਰੈਲੀਆਂ ਪੈਸੇ ਨਾਲ ਹੁੰਦੀਆਂ, ਹਰ ਕੰਮ ਪੈਸੇ ਨਾਲ ਹੁੰਦਾ। ਪੈਸੇ ਜਿਹੜੀ ਪਾਰਟੀ ਕੋਲ ਜ਼ਿਆਦਾ ਆ, ਉਹ ਹੀ ਜਿੱਤਦੀ ਆ। ਦੂਜੀ ਪਾਰਟੀ ਜਿਹੜੀ ਗਰੀਬਾਂ ਦੇ ਹੱਕ 'ਚ ਆਵਾਜ਼ ਉਠਾਉਂਦੀ ਆ, ਉਹ ਪਾਰਟੀ ਨਾ ਜਿੱਤ ਸਕਦੀ ਆ ਨਾ ਜਿੱਤਣੀ ਆ, ਕਿਉਂਕਿ ਲੋਕਾਂ ਨੂੰ ਜਿੰਨਾ ਚਿਰ ਜਥੇਬੰਦ ਨਹੀਂ ਹੁੰਦੇ, ਲੋਕਾਂ ਨੂੰ ਸਮਝ ਨਹੀਂ ਬਣਦੀ, ਓਨਾ ਚਿਰ ਚੰਗੀ ਪਾਰਟੀ ਨਹੀਂ ਜਿੱਤਣੀ। ਜਿਹੜੇ ਜਿੱਤਣੇ ਆ, ਉਹ ਚੋਰ ਜਿੱਤਣੇ ਆ, ਡਾਕੂ ਜਿੱਤਣੇ ਆ, ਚਾਹੇ ਜਿਹਨੂੰ ਮਰਜ਼ੀ ਜਿਤਾ ਲਿਓ। ਉਹ ਤੁਹਾਨੂੰ ਪਤਾ ਨਹੀਂ ਲੱਗਣਾ, ਬੜੇ ਚਿੱਟੇ ਜਿਹੇ ਕੱਪੜੇ ਪਾ ਕੇ ਆਉਂਦੇ ਆ, ਬੜੇ ਮਿੱਠੇ ਮਿੱਠੇ ਬੋਲੇ ਬਣਦੇ ਆ। ਹਜ਼ਾਰ ਰੁਪਈਆ ਤੇ ਸਾਢੇ ਤਿੰਨ ਸਾਲ ਹੋ ਗਏ ਆ, ਇੱਕ ਇੱਕ ਜਨਾਨੀ ਦਾ ਪੈਂਤੀ ਪੈਂਤੀ ਹਜ਼ਾਰ ਰੁਪਈਆ ਬਣ ਗਿਆ। ਸਮਝ ਆਈ ਨਾ? ਤੇ ਇੰਨੇ ਲਾਏ ਬਣਾਏ ਨੂੰ ਪਿਛਲੇ ਪੈਸੇ ਦਿਓ ਪਹਿਲਾਂ, ਫੇਰ ਵੋਟ ਲਈ ਸਾਡੇ ਪਿੰਡ ਆਓ, ਨਹੀਂ ਤਾਂ ਗਿੱਲੀਆਂ ਪਾਥੀਆਂ ਤਿਆਰ ਰੱਖਿਓ ਤੇ ਦੇਹ ਤਰ੍ਹਾਂ ਦੀ ਪਾਥੀ ਮਾਰੋ, ਭਜਾਓ ਇਹਨਾਂ ਨੂੰ। ਇਸੇ ਤਰ੍ਹਾਂ ਹੀ ਪੱਚੀ ਸੌ ਪੈਨਸ਼ਨ ਕਿਹਾ ਸੀ, ਕਿਹਾ ਸੀ ਨਾ ਵੀ ਪੱਚੀ ਸੌ ਪੈਨਸ਼ਨ ਕਰਾਂਗੇ ਪੈਨਸ਼ਨ ਤੇ ਪੰਦਰਾਂ ਸੌ ਮਿਲਦੀ ਸੀ। ਸਾਢੇ ਤਿੰਨ ਸਾਲ ਹੋ ਗਏ ਆ, ਮਜ਼ਦੂਰਾਂ ਨੇ ਝੰਡਾ ਕੱਢ ਦਿੱਤਾ ਰਸ਼ੀਆ ਨੂੰ। ਸਾਰੇ ਦੇਸ਼ ਦੇ ਰਸ਼ੀਆ ਜਿਹੜਾ ਆ, ਉਹਦੇ ਕਾਰਖਾਨੇ ਸਾਂਝੇ ਕਰਤੇ, ਜ਼ਮੀਨਾਂ ਸਾਂਝੀਆਂ ਕਰਤੀਆਂ। ਉਹ ਰਸ਼ੀਆ ਨੇ ਛਾਲਾਂ ਮਾਰ ਕੇ ਤਰੱਕੀ ਕੀਤੀ, ਦੁਨੀਆ ਦਾ ਪਹਿਲੇ ਨੰਬਰ ਦਾ ਡਿਵੈਲਪ ਕੰਟਰੀ ਬਣਿਆ। ਉਸ ਤੋਂ ਬਾਅਦ ਚੀਨ ਬਣਿਆ। ਹੁਣ ਕੀ ਕਰਨ ਲੱਗੇ ਉਹ ਆ? ਮਜ਼ਦੂਰਾਂ ਨੂੰ ਕੁੱਟਦੇ ਆ। ਜੇ ਮਜ਼ਦੂਰ ਆਪਣੀਆਂ ਮੰਗਾਂ ਮੰਗਦੇ ਆ, ਉਹਨਾਂ ਨੂੰ ਕੁੱਟਦੇ ਆ, ਉਹਨਾਂ ਨਾਲ ਗੱਲ ਤੱਕ ਨਹੀਂ ਕਰਦੇ। ਜੇ ਵੀ ਇਹ ਜ਼ਮੀਨਾਂ ਮਜ਼ਦੂਰਾਂ 'ਚ ਵੰਡ ਹੋ ਜਾਣ ਤੇ ਮਜ਼ਦੂਰ ਗਰੀਬ ਰੋਟੀ ਖਾਂਦੇ ਹੋ ਜਾਣ, ਤੇ ਸਰਕਾਰ ਨੇ ਉੱਥੇ ਵੀ ਜ਼ੁਲਮ ਦਾ ਕੁਆਰਾ ਚਲਾਇਆ। ਜੇ ਕਿਸਾਨ ਮੰਗਦੇ ਆ ਆਪਣਾ ਕੋਈ ਹੱਕ, ਉਹਨਾਂ ਨੂੰ ਬਾਰਡਰਾਂ ਤੋਂ ਫੜ ਕੇ ਗੱਲਬਾਤ ਦੇ ਬਹਾਨੇ ਉਹਨਾਂ ਨੂੰ ਸੱਦ ਕੇ ਤੇ ਫੜ ਲਿਆ ਤੇ ਉਹਨਾਂ ਦੀਆਂ ਟਰਾਲੀਆਂ ਜੰਮ ਉਹ ਚੁੱਕ ਕੇ ਲੈ ਗਏ। ਮਤਲਬ ਇੱਦਾਂ ਦੇ ਲੀਡਰ ਆਪ ਦੇ ਇਹ ਕੰਮ ਕੀਤਾ। ਹੁਣ ਪੰਜਾਬ 'ਚ ਜਿੱਦਾਂ ਮੋਦੀ ਨੇ ਕਾਨੂੰਨ ਤਿੰਨ ਬਣਾਏ ਸੀ, ਕਿਸਾਨਾਂ ਨੂੰ ਕਰੋੜਪਤੀ ਬਣਾ ਦੇਣਗੇ ਤੇ ਕਿਸਾਨਾਂ ਨੂੰ ਆ ਗਈ ਸਮਝ ਵੀ ਇਹ ਤੇ ਕਾਨੂੰਨ ਸਾਰੇ ਹੀ ਸਮਝ ਗਏ। ਤੇ ਉਹ ਸਰਕਾਰੀ ਦਾ ਗਰੀਬਾਂ ਨੂੰ ਦੋ ਰੁਪਏ ਕਿਲੋ ਅਨਾਜ ਮਿਲਦਾ ਆ, ਉਹ ਬੰਦ ਹੋ ਜਾਣਾ। ਉਹ ਬੰਦ ਹੋ ਗਿਆ ਤੇ ਫੇਰ ਸੌ ਸੌ ਰੁਪਏ, ਦੋ ਦੋ ਸੌ ਰੁਪਏ ਕਿਲੋ ਕਣਕ ਵੀ, ਆਟਾ ਵੀ ਵਿਕਿਆ ਕਰਨਗੀਆਂ ਪੱਟੀਆਂ ਤੋਂ।
ਤੁਹਾਡਾ ਸ਼ੁਭ ਨਾਮ ਕੀ ਹੈ?
ਅਮਰਦੀਪ ਸਿੰਘ ਵਾਹੀਆ।
ਅੱਜ ਜਿਹੜੇ ਲੈਂਡ ਪੂਲਿੰਗ ਕਰਕੇ ਅੱਜ ਨੰਗਲ ਕਰਾਰ ਖਾਂ ਮੀਟਿੰਗ ਰੱਖੀ ਗਈ ਹੈ, ਕਿਸ ਵਿਸ਼ੇ ਨਾਲ ਮੀਟਿੰਗ ਰੱਖੀ ਗਈ ਹੈ?
ਇਹ ਤਾਂ ਜੀ ਤਦ ਮੀਟਿੰਗ ਰੱਖੀ ਆ ਕਿ ਇਹਨੂੰ ਲੈਂਡ ਪੂਲਿੰਗ ਨੂੰ ਕੈਂਸਲ ਕੀਤਾ ਜਾਵੇ ਤੇ ਲੋਕਾਂ ਦਾ ਵਿਰੋਧ ਆ, ਰੋਸ ਆ ਕਿ ਇਹ ਛੋਟੀ ਛੋਟੀ ਗਿਣਤੀ ਆ, ਦੋ ਦੋ ਕਿੱਲੇ ਦੀ, ਚਾਰ ਕਨਾਲ ਦੀ, ਕਿੱਲਾ, ਦੋ ਕਿੱਲੇ, ਤੇ ਇਸੇ ਕਰਕੇ ਛੋਟਾ ਜ਼ਿਮੀਂਦਾਰ ਆ ਜਲੰਧਰ ਕੈਂਟ ਦਾ ਤੇ ਪਿੰਡ ਨੰਗਲ ਕਰਾਰ ਖਾਂ ਏਰੀਆ ਆ ਤੇ ਪੰਜ ਛੇ ਪਿੰਡ ਵਾ, ਛੇ ਪਿੰਡਾਂ ਦੀ ਜਿਹੜੀ ਲੈਂਡ ਪੂਲਿੰਗ ਇਹਨੂੰ ਕੈਂਸਲ ਕੀਤਾ ਜਾਵੇ। ਇਹਦਾ ਅਸੀਂ ਵਿਰੋਧ ਕਰਦੇ ਹਾਂ ਸਖਤ ਤੇ ਆ ਸਰਕਾਰਾਂ ਦੀਆਂ ਨੀਤੀਆਂ ਗਲਤ ਵਾ ਤੇ ਇੱਥੇ ਦੀ ਸਰਕਾਰ ਨੂੰ ਕੰਮ ਕਰਨ ਦਿੱਤਾ ਜਾਵੇ। ਜਿਹੜੇ ਦਿੱਲੀ ਤੋਂ ਆਏ ਆ, ਉਹਨਾਂ ਨੂੰ ਵਾਪਸ ਜਾਣਾ ਚਾਹੀਦਾ, ਉਹ ਆਪਣਾ ਦਿੱਲੀ ਦੇਖਣ ਜਾ ਕੇ, ਇੱਥੇ ਦੀ ਜਿਹੜੀ ਸਰਕਾਰ ਆ ਆਪਣਾ ਕੰਮ ਕਰੇ ਤੇ ਇਹਨੂੰ ਲੈਂਡ ਪੂਲਿੰਗ ਨੂੰ ਕੈਂਸਲ ਕਰੇ।
ਮੈਂ ਜਗਦੀਸ਼ ਕੁਮਾਰ ਜੱਸਲ, ਭਾਰਤੀ ਜਨਤਾ ਪਾਰਟੀ ਦਾ ਕਨਵੀਨਰ ਹਲਕਾ ਆਦਮਪੁਰ ਤੋਂ, ਅੱਜ ਨੰਗਲ ਕਰਾਰ ਖਾਂ ਦੇ ਵਿੱਚ ਜੋ ਕਿਸਾਨ ਜਥੇਬੰਦੀਆਂ ਵੱਲੋਂ ਮੀਟਿੰਗ ਕੀਤੀ ਗਈ ਆ। ਇਹ ਲੈਂਡ ਪੂਲਿੰਗ ਵਾਸਤੇ ਕੀਤੀ ਗਈ ਆ। ਆਪ ਸਰਕਾਰ ਨੇ ਪੈਂਹਠ ਹਜ਼ਾਰ ਏਕੜ ਪੰਜਾਬ ਦੇ ਵਿੱਚੋਂ ਲੈਂਡ ਪੂਲਿੰਗ ਦੇ ਤਹਿਤ ਜ਼ਮੀਨ ਲੈਣੀ ਆ, ਪਰ ਕਿਸਾਨ ਨੂੰ ਇੱਕ ਕਿੱਲੇ ਵਾਸਤੇ ਪੈਂਹਠ ਰੁਪਏ ਵੀ ਨਹੀਂ ਦੇ ਰਹੇ। ਕਿੰਨੀ ਮਾੜੀ ਗੱਲ ਆ। ਅਸੀਂ ਇਸ ਦਾ ਵਿਰੋਧ ਕਰਦੇ ਹਾਂ ਅਤੇ ਪਿੰਡ ਨੰਗਲ ਕਰਾਰ ਖਾਂ ਤੋਂ ਭਾਰੀ ਤਾਦਾਦ ਵਿੱਚ ਕਿਸਾਨਾਂ ਦੇ ਨਾਲ ਖੜ੍ਹੇ ਹਾਂ। ਜੈ ਹਿੰਦ।
A P N web news, हर रोज एक नई खबर के साथ। Apna Punjab.